ਗੁਰਪ੍ਰੀਤ ਪਿੰਡ ਦਾ ਇੱਕ ਸਧਾਰਨ ਜਿਹਾ ਮੁੰਡਾ ਸੀ। ਹਰ ਰੋਜ਼ ਖੇਤਾਂ ਵਿੱਚ ਮਿਹਨਤ ਕਰਦਾ ਸੀ ਤੇ ਰਾਤ ਨੂੰ ਤਾਰਿਆਂ ਵੱਲ ਵੇਖ ਕੇ ਕਹਿੰਦਾ, "ਇੱਕ ਦਿਨ ਮੈਂ ਵੀ ਬਾਹਰ ਜਾਵਾਂਗਾ ਮਾਂ, ਤੈਨੂੰ ਸੁੱਖ ਦੇਵਾਂਗਾ।" ਮਾਂ ਮੁਸਕਰਾਉਂਦੀ ਸੀ, ਪਰ ਅੱਖਾਂ 'ਚ ਡਰ ਹੁੰਦਾ ਸੀ, ਪੁੱਤਰ ਦੂਰ ਜਾਵੇਗਾ ਤਾਂ ਇਹ ਘਰ ਸੁੰਨਾ ਹੋ ਜਾਵੇਗਾ। ਸਾਲਾਂ ਬੀਤ ਗਏ ਤੇ ਗੁਰਪ੍ਰੀਤ ਦਾ ਵੀਜ਼ਾ ਆ ਗਿਆ। ਸਾਰਾ ਪਿੰਡ ਉਸ ਨੂੰ ਮਿਲਣ ਆ ਗਿਆ ਸੀ। ਮਾਂ ਨੇ ਆਪਣਾ ਆਸ਼ੀਰਵਾਦ ਦਿੱਤਾ ਤੇ ਆਖਰੀ ਵਾਰ ਮੱਥਾ ਚੁੰਮਿਆ, "ਰੱਬ ਤੈਨੂੰ ਸੁਰੱਖਿਅਤ ਰੱਖੇ ਪੁੱਤਰ, ਪਰ ਜਿੱਥੇ ਵੀ ਰਹੀਂ, ਆਪਣੀ ਮਿੱਟੀ ਨਾ ਭੁੱਲੀਂ।" ਉਹ ਵਿਦੇਸ਼ ਚਲਾ ਗਿਆ। ਸ਼ੁਰੂ ਦੇ ਦਿਨ ਬਹੁਤ ਮੁਸ਼ਕਲ ਸਨ। ਸਿਰ ਉੱਤੇ ਛੱਤ ਤਾਂ ਸੀ, ਪਰ ਦਿਲ ਵਿੱਚ ਘਰ ਨਹੀਂ ਸੀ। ਹਰ ਸ਼ਾਮ ਕੰਮ ਤੋਂ ਵਾਪਸ ਆ ਕੇ ਮਾਂ ਦੀ ਆਡੀਓ ਸੁਣਦਾ ਸੀ। ਮਾਂ ਦੀ ਆਵਾਜ਼ ਹੀ ਉਸ ਦੀ ਤਾਕਤ ਸੀ। ਹਫ਼ਤਿਆਂ ਤੱਕ ਉਸ ਦੀ ਘਰ ਮਾਂ ਨਾਲ ਗੱਲ ਨਹੀਂ ਹੋ ਸਕੀ। ਕਈ ਵਾਰ ਖਿੜਕੀ 'ਚੋਂ ਬਾਹਰ ਵੇਖਦਾ ਤੇ ਸੋਚਦਾ, ਇੱਥੇ ਸਭ ਕੁਝ ਹੈ, ਪਰ ਉਹ ਗਰਮ ਚਾਹ ਨਹੀਂ ਤੇ ਨਾ ਹੀ ਮਾਂ ਦਾ ਉਹ ਮਾਂ ਦਾ ਹੱਥ। ਸਾਲ ਲੰਘਦੇ ਗਏ। ਹੁਣ ਉਹ ਵਿਦੇਸ਼ 'ਚ ਸੈੱਟ ਸੀ। ਗੱਡੀ ਵੀ ਸੀ, ਘਰ ਵੀ ਸੀ, ਪੈਸਾ ਵੀ ਸੀ। ਪਰ ਹਰ ਵਾਰੀ ਜਦ ਕਾਲ ਕਰਦਾ, ਮਾਂ ਦੀ ਆਵਾਜ਼ ਥੋੜ੍ਹੀ ਕਮਜ਼ੋਰ ਹੋ ਗਈ ਸੀ। ਇੱਕ ਦਿਨ ਉਸ ਨੂੰ ਖ਼ਬਰ ਆਈ, ਮਾਂ ਬਿਮਾਰ ਹੈ। ਉਸ ਨੇ ਟਿਕਟ ਲੈ ਲਈ, ਪਰ ਜਦ ਤੱਕ ਉਹ ਪਿੰਡ ਪਹੁੰਚਿਆ, ਮਾਂ ਚਲੀ ਗਈ ਸੀ। ਘਰ ਦੇ ਵਿਹੜੇ 'ਚੋਂ ਉਸ ਨੇ ਮਿੱਟੀ ਚੁੱਕੀ, ਮੱਥੇ ਨਾਲ ਲਾਈ ਤੇ ਰੋ ਪਿਆ, "ਮਾਂ, ਤੂੰ ਕਹਿੰਦੀ ਸੀ ਆਪਣੇ ਵਿਰਸੇ ਨੂੰ ਨਾ ਭੁੱਲੀਂ, ਪਰ ਮੈਂ ਪੈਸੇ ਦੇ ਚੱਕਰ 'ਚ ਤੇਰੀ ਗੋਦ ਖੋ ਬੈਠਾ।" ਉਸ ਦਿਨ ਪਿੰਡ ਦਾ ਆਸਮਾਨ ਵੀ ਰੋਇਆ ਸੀ। ਲਾਈਟਾਂ ਬੰਦ ਹੋ ਗਈਆਂ ਸਨ, ਬਿਜਲੀ ਚਲੀ ਗਈ ਸੀ, ਪਰ ਚੰਦ ਦੀ ਚਮਕ ਵਿੱਚ ਇੱਕ ਪੁੱਤਰ ਦਾ ਪਛਤਾਵਾ ਸਾਫ਼ ਦਿਸਦਾ ਸੀ। ਹੁਣ ਗੁਰਪ੍ਰੀਤ ਹਰ ਸਾਲ ਪੰਜਾਬ ਆਉਂਦਾ ਹੈ। ਮਾਂ ਦੇ ਨਾਮ 'ਤੇ ਇੱਕ ਛੋਟਾ ਸਕੂਲ ਖੋਲ੍ਹਿਆ ਹੈ। ਉਹ ਕਹਿੰਦਾ, "ਜਿਹੜੀ ਧਰਤੀ ਨੇ ਮੈਨੂੰ ਜਨਮ ਦਿੱਤਾ, ਉਹ ਮੇਰਾ ਘਰ ਹੈ।" ਪਰਦੇਸ ਸਿਰਫ਼ ਕਮਾਈ ਦੇ ਲਈ ਹੈ, ਪਰ ਸੁੱਖ ਸਦਾ ਮਿੱਟੀ 'ਚ ਹੀ ਮਿਲਦਾ ਹੈ। Pardesiyan Di Zindagi ਬਹੁਤ ਸੋਹਣੀ ਲੱਗਦੀ ਹੈ, ਪਰ ਅਸਲੀ ਧਨ ਉਹ ਨਹੀਂ ਜੋ ਡਾਲਰਾਂ 'ਚ ਮਿਲੇ। ਅਸਲੀ ਧਨ ਉਹ ਹੈ ਜੋ ਮਾਂ ਦੀਆਂ ਦੁਆਵਾਂ 'ਚ ਮਿਲੇ।